ਜੇ ਦੂਸਰੀ ਕਾਲ ਤੱਕ ਸਾਹਬ ਦੇ ਜਥੇਦਾਰ ਸਾਹਿਬ ਨੇ ਹਦੇਸ ਕਰਤਾ ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਹੁਣ ਸਹਿਯੋਗ ਕਰਾਂਗੇ ਤੇ ਫੋਰਸਾਂ ਲੈ ਕੇ ਬਿਨਾ ਦੱਸੇ ਤੂੰ ਇਸ ਤਰ੍ਹਾਂ ਆਉਣਾ ਤੇ ਚੰਡੀਗੜ੍ਹ ਰਾਜਤਾਨੀ ਸਬਆਫਿਸ ਦੇ ਵਿੱਚ ਚਾਹੇ ਇੱਥੇ ਇਹ ਤਾਂ ਇੱਕ ਸੱਤਾ ਦਾ ਨਸ਼ਾ ਜਦੋਂ ਇੰਦਰਾ ਗਾਂਧੀ ਲੈ ਕੇ ਆਈ ਸੀ ਪੌਜਾਂ ਤੇ ਅੱਜ ਦਾ ਮੁੱਖ ਮੰਤਰੀ ਭੇਜ ਰਿਹਾ ਉਹ ਫੋਰਸਾਂ ਚੜ੍ਹ ਕੇ ਮਾਗੀ ਦੇ ਮੁਖਸਰ ਦੇ ਦਿਹਾੜੇ ਤੇ ਇੱਕ ਸੀਐਮ ਨੇ ਸ਼ਬਦ ਬੋਲੇ ਹੋਣ ਤੇ ਉਸ ਤੇ ਠੂ ਠੂ ਤਰਾ ਤਰਾ ਹੋ ਰਹੀ ਹੋਵੇ ਉਹਦੇ ਆਪ ਦੀ ਐਮਐਲਏ ਕਹਿ ਰਹੇ ਹੋਣ ਆਪ ਦੀ ਲੀਡਰ ਹੀ ਕਹਿ ਰਹੇ ਹੋਣ ਸਾਰੇ ਪਾਸੇ ਕਿਉਂਕਿ ਜਦੋਂ ਕੋਈ ਹੰਕਾਰ ਜੀ ਜਦੋਂ ਸੱਤਾ ਨਸ਼ਾ ਸਿਰ ਚੜ੍ਹ ਜੇ ਉਹ ਕੱਲਾ ਰਾਜਾ ਸਾਹ ਗੁਰਦੁਆਰੇ ਨਹੀਂ ਉਹ ਸਾਰੀ ਟਕਸਾਨਾਂ ਵੱਲ ਵੀ ਬਧੂ ਸੰਪਰਦਾਵਾਂ ਵੱਲ ਵੀ ਬਧੂਗਾ ਤੇ ਦਲ ਪੰਥਾ ਵਾਲੀ ਬਧੂਗਾ ਇਸ ਕਰਕੇ ਸਭ ਨੂੰ ਇੱਕ ਮੱਠ ਹੋ ਕੇ ਮੈਂ ਸਮਝਦਾ ਕੱਲ ਜਿਸ ਤਰ੍ਹਾਂ ਸਿੰਘ ਸਾਹਿਬ ਜੀ ਆਨੇ ਉਹਨਾਂ ਨੂੰ ਕਿਹਾਗਾ ਤੇ ਤੁਸੀਂ ਵੇਖਿਆ ਵੀ ਉਹ ਉਸ ਤੋਂ ਬਾਅਦ ਉਹਨਾਂ ਚੋਂ ਨਿਮਰਤਾ ਵੀ ਝਲਕੀ ਝਲਕਣੀ ਚਾਹੀਦੀ ਹੈ ਬਾਕੀ ਇਹ ਵੀ ਲੱਗਿਆ ਜੋ ਸੁਣਨ ਚ ਆ ਰਹਿਆ ਤੇ ਕੇ ਦਿੱਲੀਆਂ ਤੋਂ ਆਕੀ ਹੋ ਕੇ ਬਾਗੀ ਹੋ ਕੇ ਆਇਆ ਵਧੀਆ ਗੱਲ ਹੈ ਜੇ ਦਿੱਲੀਆਂ ਦੇ ਮਗਰ ਲੱਗਦਾ ਰਹੂਗਾ ਤਾਂ ਮੈਂ ਸਮਝਦਾ ਕਿਰਕਰੀ ਫੇਟੇ ਲਾਣ ਉਸੇ ਤਰ੍ਹਾਂ ਹੋਣੀ ਹੈ ਜਿਵੇਂ ਮਾਗੀ ਦੇ ਬਿਆਨ ਤੋਂ ਬਾਅਦ ਹੋਈ ਹੈ ਧਰਮ ਦਾ ਕੰਮ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਸਿੱਖਾਂ ਦੀ ਨੁਮਾਇੰਦਾ ਜੱਥੇਬੰਦੀ ਸ਼੍ਰੋਮਣੀ ਕਮੇਟੀ ਹੈ ਤੇ ਸਰਬਸ੍ਰੀ ਅਕਾਲ ਤਖ਼ਤ ਸਾਹਿਬ ਹੈ ਅਕਾਲ ਤਖ਼ਤ ਸਾਹਿਬ ਦੇ ਜੱਥੇ ਆ ਰਹੀ ਤੁੜੀਏ ਜੇ ਕੋਈ ਸੰਸਥਾ ਕੋਈ ਗੜਬੜ ਕਰ ਰਹੀ ਹੈ ਕਿ ਪਤਾਈ ਕਰ ਰਹੀ ਹੈ ਸਿੰਘ ਸਾਹਿਬ ਸਭ ਦੇ ਸਾਹਮਣੇ ਆ ਉਹ ਸਭ ਤੇ ਇੱਕੋ ਹੀ ਤਰ੍ਹਾਂ ਦਾ ਉਹਨਾਂ ਦਾ ਹੱਥ ਹੈ ਰੋਖ ਹੈ ਇਹ ਸ਼੍ਰੋਮਣੀ ਕਮੇਟੀ ਦੇ ਗਲਤ ਕਾਰਜ ਕਰ ਉਹ ਵੀ ਤਾੜਨਾ ਕਰਨਗੇ ਸਮੇਂ-ਸਮੇਂ ਤੇ ਹੋਈ ਹੈ ਸਿੰਘ ਸਾਹਿਬ ਜੀਆ ਨੇ ਤੁਸੀਂ ਵੇਖੇ ਉਹਨਾਂ ਨੇ ਕਹਿੰਦਾ ਸੀ ਮੇਰੇ ਪੀਏ ਨੂੰ ਫੜਾ ਜਾ ਭਾਈ ਤੇ ਅਸੀਂ ਪੜਤਾਲ ਕਰ ਲਾਂਗੇ ਸਿੰਘ ਸਾਹਿਬ ਨੇ ਇਹ ਚਲੋ ਬੜੱਪਣ ਸਿੰਘ ਸਾਹਿਬ ਦਾ ਨਹੀਂ ਕਿਦੇ ਇਹਦਾ ਪਿਰਤ ਪੈਜੂ ਜੇ ਸਰਕਾਰਾਂ ਗਵਰਨਮੈਂਟਾਂ ਕਿਸੇ ਵੀ ਅਫਸਰ ਨੂੰ ਅਧਿਕਾਰੀ ਨੂੰ ਤਲਬ ਕਰਿਆ ਕਰਨਗੀਆਂ ਸੰਮਣ ਕਰਿਆ ਕਰਨਗੀਆਂ ਬੁਲਾਇਆ ਕਰਨਗੀਆਂ ਉਹ ਅਧਿਕਾਰੀ ਕੀ ਕਰਿਆ ਕਰੂ ਸਰਕਾਰਾਂ ਦੇ ਆ ਇਹਦਾ 30000 ਲੈ ਕੇ ਆ 60000 ਪੰਨਾ ਲੈ ਕੇ ਆਇਆ ਕੋ ਸਰਕਾਰ ਦੇ ਖਲਾਫ ਰਿਪੋਰਟਾਂ ਦਾ ਅਰਜ਼ੀਆਂ ਦਾ ਉਹ ਲੈ ਕੇ ਆ ਕੇ ਮੂਨੇ ਧਰਦਿਆ ਕਰੂਗਾ ਇੱਕ ਦੇ ਹੈ ਫਿਰਦੀ ਕਿ ਸਾਡੇ ਗੁਰੂ ਦਾ ਤਖਤ ਕਲਾ ਵਰਟਾਉਂਦਾ ਇੱਥੇ ਵੱਡੇ ਵੱਡੇ ਹੰਕਾਰੀ ਪੁਰਸ ਆਏ ਐ ਪਰ ਇਸ ਤਖਤ ਤੇ ਦਰਸ਼ਨ ਕਰਕੇ ਤੇ ਇਸ ਤਖਤ ਦੇ ਸੇਵਾਦਾਰ ਆਗੂ ਸਿੰਘ ਸਾਹਿਬਾਨ ਦੇ ਬਚਨ ਪ੍ਰਵਚਨ ਸੁਣ ਕੇ ਉਹ ਜੇ ਨਿਮਨ ਹੋ ਕੇ ਗਏ ਸਭੀ ਸੰਗਤ ਨੂੰ ਪਤਾ ਲੱਗਿਆ ਨਾ ਕਮੇਟੀ ਨੂੰ ਕਿ ਜਿਹੜੀ ਜਿਹੜੀ ਇਹ ਬਣੀ ਸੈਟ ਉਹ ਅੰਦਰ ਜਾ ਕੇ ਵੀ ਚੈਕਿੰਗ ਕਰਕੇ ਆਈ ਹੈ ਕਿੰਨੀ ਮੰਦ ਭਗਾ ਤੁਹਾਡਾ ਮੁੱਖ ਮੰਤਰੀ ਤੁਹਾਡਾ ਸੂਬੇ ਦਾ ਲੰਬਰਦਾਰ ਉਹਨੇ ਫੋਰਸਾਂ ਭੇਜ ਕੇ ਤੁਹਾਡੀਆਂ ਸਾਥੀਆਂ ਸਾਬ ਦੀ ਤਲਾਸ਼ੀਆਂ ਜੜੀਆਂ ਸ਼ੁਰੂ ਕਰਤੀਆਂ ਇਹ ਸੋਚ ਕੇ ਬਣਾਏ ਸੀ ਆਪਾਂ ਵੀ ਸਾਡੇ ਸਤਕਾਂ ਸੰਗਤ ਤਲਾਸ਼ੀਆਂ ਕਰਨਗੇ ਸਾਡੀਆਂ ਸੰਪਰਦਾਮਾਇਤਕ ਸਾਲ ਦੇ ਅੰਦਰ ਤਲਾਸ਼ੀਆਂ ਕਰਨਗੇ ਸਾਡੀਆਂ ਟਕਸਾਲਾਂ ਦੀਆਂ ਤਲਾਸ਼ੀਆਂ ਕਰਨਗੇ ਤੇ ਜੇ ਮੈਂ ਸਮਝਦਾ ਪੰਥ ਕੌਮ ਨਾਲ ਪੰਗਾ ਲੈਣਗੇ ਤਾਂ ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਵੱਡੇ ਵੱਡੇ ਢਾੜ ਵੀ ਇੱਥੇ ਚੜ੍ਹ ਕੇ ਮੁਗਲ ਵੀ ਆਏ ਸੀ ਇੱਥੇ ਅੰਗਰੇਜ਼ ਵੀ ਆਏ ਸੀ ਤੇ ਇਥੋਂ ਦੇ ਅੱਜ ਦੇ ਹੋਰ ਰਾਣ ਵੀ ਦਿੱਲੀ ਦੇ 84 ਦੇ ਵਿੱਚ ਤੁਸੀਂ ਵੇਖਿਆ ਚੜ੍ਹ ਕੇ ਆਏ ਪਰ ਖਾਲਸਾ ਪੰਥ ਨੇ ਮੂੰਹ ਤੋੜ ਮਾ ਜਵਾਬ ਦਿੱਤਾ ਨਹੀਂ ਮੈਂ ਸਮਝਦਾ ਇਹ ਰੁਟੀਨ ਦੀ ਮੀਟਿੰਗ ਸੀਗੀ ਜੋ ਤੁਹਾਨੂੰ ਪਤਾ ਹੀ ਹੈ ਪੰਥ ਦੀ ਵੱਡੀ ਸੰਸਥਾ ਸਕੂਲ ਨੇ ਕਾਲਜ ਨੇ ਯੂਨੀਵਰਸਿਟੀਆਂ ਨੇ ਗੁਰੂ ਘਰ 800 ਤੇ ਵੱਡਾ ਪ੍ਰਬੰਧ ਹੈ ਸੋ ਸਾਰੇ ਪ੍ਰਬੰਧਾਂ ਦੇ ਵਿੱਚੋਂ ਜੋ ਹਰ ਇੱਕ ਗੁਰੂ ਘਰ ਦੀ ਰਿਕੁਆਇਰਮੈਂਟ ਇੱਥੇ ਆਉਂਦੀ ਹੈ ਐਸਟੀਮੇਟ ਲੱਗ ਕੇ ਸਾਰੀਆਂ ਰਿਪੋਰਟਾਂ ਹੋ ਕੇ ਜਾਂ ਸਬ ਕਮੇਟੀਆਂ ਦੇ ਵਿੱਚ ਜਿਸ ਵੀ ਚਾਹੇ ਕਿਸੇ ਵੱਡੇ ਗੁਰੂ ਘਰ ਦੀ ਇੱਕ ਕਲਾਸ ਦੇ ਵੀ ਕਲਾਸ ਦੀ ਜਿੰਨੇ ਗੁਰੂ ਘਰਾਂ ਦੀਆਂ ਸਕੂਲਾਂ ਕਰ ਜਾਂਦੀਆਂ ਜੋ ਇੱਥੇ ਹੁੰਦੀਆਂ ਮਹੀਨਾਵਾਰ ਉਹ ਸਾਰੀ ਅੱਜ ਜੋ ਰੂਟੀਨ ਮੀਟਿੰਗ ਸੀ ਉਹ ਅੱਜ ਵਿਚਾਰੀ ਗਈ ਹੈ ਲੰਮੇ ਕੁਕ ਕਾਫੀ ਟਾਈਮ ਹੋ ਗਿਆ ਸੀਗਾ ਮੀਟਿੰਗ ਸਿੱਟ ਵੱਲੋਂ ਇੱਕ ਰਿਕੁਆਇਰਮੈਂਟ ਦਿੱਤੀ ਗਈ ਹੈ ਰਿਕਾਰਡ ਮੰਗਿਆ ਗਿਆ ਉਹਦੇ ਬਾਰੇ ਕੀ ਡਿਸਾਈਡ ਕੀਤਾ ਉਹ ਤਾਂ ਪ੍ਰਧਾਨ ਸਾਹਿਬ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਉਸ ਦਿਨ ਹੀ ਕਹਿ ਦਿੱਤਾ ਜਦੋਂ ਸ੍ਰੀ ਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਿਨ੍ਹਾਂ ਨੇ ਹੁਕਮ ਕਰਤਾ ਸੀ ਹਦੇਸ ਕਰਤਾ ਸੀ ਤਾਂ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਧਾਮੀ ਜੀ ਤੇ ਸਮੂੱਚੀ ਕਮੇਟੀ ਨੇ ਕਹੀ ਦਿੱਤਾ ਸੀ ਪਰ ਦੁੱਖ ਹੁੰਦਾ ਕਿ ਕਿਸ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ 84 ਦੇ ਵਿੱਚ ਫੋਰਸਾਂ ਚੜ੍ਹ ਕੇ ਆਈਆਂ ਸੀ ਉਸ ਤੋਂ ਬਾਅਦ ਤੁਸੀਂ ਉਸ ਤਨ ਵੇਖਿਆ ਕਿਸ ਤਰ੍ਹਾਂ ਜੋ ਇਹ ਕੌਮ ਦਾ ਇਹ ਕੋਈ ਨਿੱਜੀ ਸਰਦਾਰ ਹਜੂਰ ਦਾ ਧਾਮੀ ਦਾ ਦਫਤਰ ਨਹੀਂ ਹੈਗਾ ਨਿੱਜੀ ਕਿਸੇ ਮੈਂਬਰਾਂ ਦਾ ਨਹੀਂ ਹੈਗਾ ਇਹ ਕੌਮ ਦਾ ਪੰਥ ਦਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਹਦੇਸ ਕਰਤਾ ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਹੁਣ ਸਹਿਯੋਗ ਕਰਾਂਗੇ ਤੇ ਫੋਰਸਾਂ ਲੈ ਕੇ ਬਿਨਾਂ ਦੱਸੇ ਤੂੰ ਇਸ ਤਰ੍ਹਾਂ ਆਉਣਾ ਤੇ ਚੰਡੀਗੜ੍ਹ ਰਾਜਤਾਨੀ ਸਬ-ਆਫਿਸ ਦੇ ਵਿੱਚ ਚਾਹੇ ਇੱਥੇ ਇਹ ਤਾਂ ਇੱਕ ਸੱਤਾ ਦਾ ਨਸ਼ਾ ਸੱਤਾ ਦਾ ਹੰਕਾਰ ਹੈ ਉਹੀ ਕਹਿ ਸਕਦੇ ਆ ਕਿ ਉਦੋਂ ਇੰਦਰਾ ਗਾਂਧੀ ਲੈ ਕੇ ਆਈ ਸੀ ਪੌਜਾਂ ਤੇ ਅੱਜ ਦਾ ਮੁੱਖ ਮੰਤਰੀ ਭੇਜ ਰਿਹਾ ਉਹ ਪੋਸਟਾਂ ਚੜ੍ਹ ਕੇ ਪਰ ਇਹ ਮੂੰਹ ਦੀ ਖਾਣੀ ਪੈ ਰਹੀ ਹੈ ਮਾਗੀ ਦੇ ਮੁਖਸਰ ਦੇ ਦਿਹਾੜੇ ਤੇ ਇੱਕ ਸੀਐਮ ਨੇ ਸ਼ਬਦ ਬੋਲੇ ਹੋਣ ਤੇ ਉਸ ਤੇ ਥੂ ਥੂ ਤਰਾ ਤਰਾ ਹੋ ਰਹੀ ਹੋਵੇ ਉਹਦੇ ਆਪ ਦੇ ਐਮਐਲਏ ਕਹਿ ਰਹੇ ਹੋਣ ਆਪ ਦੇ ਲੀਡਰ ਹੀ ਕਹਿ ਰਹੇ ਹੋਣ ਇਦੋਂ ਫਿਟੇ ਲਾਂਚ ਕੀ ਹੋ ਸਕਦੀ ਹੈ ਤੈਂਓ ਤਾਂ ਕਹਿੰਦੇ ਆ ਭਾਈ ਧਾਰਮਿਕ ਮਸਲਿਆਂ 'ਚ ਇਹ ਕੌਮ ਦਾ ਪ੍ਰਬੰਧ ਕੌਮ ਦੀ ਅਕਾਲ ਤਖਸਾਲ ਹੈਗੀ ਹੈ ਸ਼ਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ ਦਲਪੰਥ ਹੈ ਸੰਪਰਦਾਵਾਂ ਟਕਸਾਲਾਂ ਇਹ ਬਹੁਤ ਵੱਡਾ ਪੰਥ ਹੈ ਸੋ ਉਹ ਉਹ ਕਰਦਾ ਹੀ ਸੋਭਾ ਲੱਗਦਾ ਕਿਉਂਕਿ ਉਹ ਮਰਿਆਦਾ ਨਾਲ ਸਬਦ ਰੱਖਦਾ ਬਿਆਨਬਾਜ਼ੀ ਕਰਦਾ ਤੇ ਜਿਸ ਤਰ੍ਹਾਂ ਇਹਨਾਂ ਨੇ ਬਿਆਨਬਾਜ਼ੀ ਪਿਛਲੇ ਦਿਨਾਂ ਚ ਕੀਤੀ ਹੈ ਤਿੰਨ ਚਾਰ ਦਿਨ ਪਹਿਲਾਂ ਆਪਣੇ ਉਸ ਪ੍ਰਾਈਵੇਟ ਮੀਡੀਆ ਰਾਹੀਂ ਕਿ ਰਿਕਵਰ ਹੋਊਗਾ ਜਾਂ ਮਤਲਬ ਉਹ ਸ਼ਬਦ ਵਰਤ ਨਹੀਂ ਸਕਦੇ ਕਿ ਉਸ ਜਗ੍ਹਾ ਤੋਂ ਮਿਲੇ ਜਿਹੜੀ ਜਗ੍ਹਾ ਤੇ ਰੱਖਣ ਦੇ ਯੋਗ ਨਹੀਂ ਤੇ ਹੁਣ ਸਭ ਸਾਹਮਣੇ ਆ ਗਿਆ ਇਹ ਗੁਰੂ ਦਾ ਪੰਥ ਹੈ ਇਹ ਗੁਰੂ ਦੇ ਆਪ ਹੀ ਗੁਰੂ ਕਲਾ ਵਰਤਾਉਂਦਾ ਹੈਗਾ ਤੇ ਮੈਂ ਬੀਤੇ ਕੱਲ ਸੀਐਮਾਨ ਕਹਿੰਦੇ ਕਿ ਇੱਕ ਬੈਕ ਦੇ ਵਿੱਚ ਜਿਹੜਾ ਰਾਜਾ ਸਾਹਿਬ ਜਿਹੜਾ ਇਹ ਦਾਵਾ ਕੀਤਾ ਕਿ ਕੀ ਗੁਰੂਗੋਬੇ ਗੁਰਦੁਆਰਾ ਪੰਗੋਤ ਕਮੇਟੀ ਤੋਂ ਉਸ ਸਮੇਂ ਉਹ ਤੇ ਨਈ ਹੈ ਤੇ 30 ਰੂਪ ਜਿਹੜੇ ਗੋਇੰਦਵਾਲ ਸਾਹਿਬ ਜਿਹੜੇ ਸ੍ਰੀ ਵਿਰਧ ਹੋ ਗਏ ਸੀ ਉਹਦੇ ਦਿੱਤੇ ਹੈ ਗੋਇੰਦਵਾਲ ਸਾਹਿਬ ਰਿਕਾਰਡ ਤੇ ਬੋਲਦੇ ਬਿਲਕੁਲ ਸ਼੍ਰੋਮਣੀ ਕਮੇਟੀ ਦਾ ਟੋਟਲ ਰਿਕਾਰਡ ਪਾਰਦਰਸ਼ੀ ਹੈ ਪਰ ਮੈਂ ਸਮਝਦਾ ਜਿਸ ਤਰ੍ਹਾਂ ਉਸ ਗੁਰੂ ਘਰ ਦੀ ਕਮੇਟੀ ਸਾਹਮਣੇ ਆ ਕੇ ਬੋਲੀ ਹੈ ਪਰ ਦੁੱਖ ਹੋਇਆ ਇਹ ਤੀਸਰੀ ਦਿਨ ਜਦੋਂ ਕੌਮ ਦਾ ਨਮਾਇੰਦਾ ਸੇਵਾ ਦਾ ਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਤੋਂ ਕੂਕ ਕੂਕੇ ਕਹਿ ਰਿਹਾ ਸੀ ਇਸ ਦਫ਼ਤਰ ਤੋਂ ਇਹ ਭਾਈ ਇਹ ਪੰਥ ਦਾ ਮਸਲਾ ਅਹੀਂ ਰਾਜਸਥਾਨੀ ਜਾ ਕੇ ਚੰਡੀਗੜ੍ਹ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਜਨ ਧਾਮੀ ਨੇ ਪ੍ਰਸਤਾਵਿਤ ਕੀਤੀ ਸੀ ਇਹ ਪੰਥ ਦਾ ਮਸਲਾ ਧਰਮ ਦਾ ਮਸਲਾ ਉਦੋਂ ਹੱਕ ਸੀ ਸਭ ਦਾ ਬੋਲਣ ਦਾ ਕਿਉਂਕਿ ਜਦੋਂ ਕਿਸੇ ਦਲ ਪੰਥ ਸੰਪਰਦਾ ਤਾਂ ਟਕਸਾਲ ਕਿਸੇ ਦੇ ਵੀ ਸਰਕਾਰਾਂ ਦਾ ਹੰਦ ਦਾਜੀ ਕੰਮ ਨਹੀਂ ਸ਼੍ਰੋਮਣੀ ਕਮੇਟੀ ਕਿਹਦੇ ਟਿਕੇ ਨਹੀਂ ਵਹਿ ਸਕਦੀ ਤੇ ਸ਼੍ਰੋਮਣੀ ਕਮੇਟੀ ਕੀ ਦੀ ਹੈ ਉਹਨਾਂ ਦਲਪੰਥਾਂ ਦੀਆਂ ਉਹਨਾਂ ਟਕਸਾਲਾਂ ਦੀਆਂ ਉਹਨਾਂ ਸੰਪਰਦਾਵਾਂ ਦੀ ਹੈ ਉਦੋਂ ਨਹੀਂ ਬੋਲੇ ਚਲ ਹੁਣ ਬੋਲ ਰਹੇ ਐ ਭਵਿੱਖ ਚ ਹੁਣ ਲੱਗਦਾ ਵੀ ਸਾਰੇ ਪਾਸੇ ਕਿਉਂਕਿ ਜਦੋਂ ਕੋਈ ਹੰਕਾਰ ਜੇ ਜਦੋਂ ਸੱਤਾ ਦਾ ਨਸ਼ਾ ਸਿਰ ਚੜ੍ਹ ਜੇ ਉਹ ਕੱਲਾ ਰਾਜਾ ਸਾਹਬ ਗੁਰਦੁਆਰੇ ਨਹੀਂ ਉਹ ਸਾਰੀ ਟਕਸਾਲਾਂ ਵੱਲ ਵੀ ਬਧੂ ਸੰਪਰਦਾਵਾਂ ਵੱਲ ਵੀ ਵਧੂਗਾ ਤੇ ਦਲਪੰਥਾਂ ਵਾਲੇ ਵੀ ਵਧੂਗਾ ਇਸ ਕਰਕੇ ਸਭ ਨੂੰ ਇੱਕ ਮੱਠ ਹੋ ਕੇ ਮੈਂ ਸਮਝਦਾ ਕੱਲ ਜਿਸ ਤਰ੍ਹਾਂ ਸਿੰਘ ਸਾਹਿਬ ਜੀ ਆਨੇ ਉਹਨਾਂ ਨੂੰ ਕਿਆਗਾ ਤੇ ਤੁਸੀਂ ਵੇਖਿਆ ਵੀ ਉਸ ਤੋਂ ਬਾਅਦ ਉਹਨਾਂ ਚ ਨਿਮਰਤਾ ਵੀ ਝਲਕੀ ਝਲਕਣੀ ਚਾਹੀਦੀ ਹੈ ਬਾਕੀ ਇਹ ਵੀ ਲੱਗਿਆ ਜੋ ਸੁਣਨ ਚ ਆ ਰਿਹਾ ਤੇ ਕਿ ਦਿੱਲੀਆਂ ਤੋਂ ਆਕੀ ਹੋ ਕੇ ਬਾਗੀ ਹੋ ਕੇ ਆਇਆ ਵਧੀਆ ਗੱਲ ਹੈ ਜੇ ਦਿੱਲੀਆਂ ਦੇ ਮਗਰ ਲੱਗਦਾ ਰਹੂਗਾ ਤਾਂ ਮੈਂ ਸਮਝਦਾ ਕਿਰਕਰੀ ਫਿਟੇ ਲਾਣ ਤੋਂ ਉਸੇ ਤਰ੍ਹਾਂ ਹੋਣੀ ਹੈ ਜਿਵੇਂ ਮਾਗੀ ਦੇ ਬਿਆਨ ਤੋਂ ਬਾਅਦ ਹੋਈ ਹੈ ਤੋ ਇਸ ਕਰਕੇ ਕੱਲ ਜੀ ਦਿੱਲੀਾਂ ਤੋਂ ਆਕੀ ਬਾਗੀ ਹੋ ਕੇ ਆਇਆ ਨਿਮਨ ਹੋ ਕੇ ਗਿਆ ਨਿਮਰਤਾ ਨਾਲ ਗਿਆ ਤਾਂ ਸ਼ਲੋਕ ਵੀ ਪ੍ਰਸ਼ੰਸਾ ਕਰਦੇ ਵੀ ਸੀਐਮ ਸਾਹਿਬ ਦਾ ਜੋ ਆਪਣਾ ਫਰਜ ਹੈ ਜੋ ਜਿਸ ਤਰ੍ਹਾਂ ਵਾਅਦੇ ਕੀਤੇ ਆ ਬਾਰੇ ਦੀ ਲਿਸਟ ਬਹੁਤ ਲੰਮੀ ਹੈ ਮੈਂ ਇਥੇ ਗਿਣਾ ਨਹੀਂ ਸਕਦਾ ਜੋ ਸਰਕਾਰ ਦੇ ਫਰਜ ਆ ਉਹ ਪੂਰੇ ਕਰੋ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਚਲਾਉਣੀ ਕੋਈ ਨਿੱਕੀ ਗੱਲ ਨਹੀਂ ਹੈਗੀ ਬਹੁਤ ਵੱਡੀ ਜ਼ਿੰਮੇਵਾਰੀ ਆ ਉਹ ਪੂਰੀਆਂ ਕਰੋ ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ 8 ਮਹੀਨੇ ਰਹੇਗੇ ਤੇ ਜੋ ਤੁਸੀਂ ਕਿਹਾ ਸੀ ਮਾਲਵਾ ਨਹਿਰ ਸੋਲਾ ਮੈਡੀਕਲ ਕਾਲਜ 1000 ਰੁਪਿਆ ਲਾਇਨ ਆਰਡਰ ਦਾ ਬੁਰਾ ਹਾਲ ਹੈ ਕਿਸ ਤਰ੍ਹਾਂ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਉਹ ਮਸ ਕੰਮ ਕਰੋ ਧਰਮ ਦਾ ਕੰਮ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀ ਸ਼੍ਰੋਮਣੀ ਕਮੇਟੀ ਹੈ ਤੇ ਸਰਬਸ੍ਰੀ ਅਕਾਲ ਤਖ਼ਤ ਸਾਹਿਬ ਹੈ ਅਕਾਲ ਤਖ਼ਤ ਸਾਹਿਬ ਦੀ ਜਥੇ ਹੈ ਰਹੀ ਥੋੜੀ ਜੇ ਕੋਈ ਸੰਸਥਾ ਕੋਈ ਗੜਬੜ ਕਰ ਰਹੀ ਹੈ ਕੋਈ ਕਟਾਈ ਕਰ ਰਹੀ ਹੈ ਸਿੰਘ ਸਾਹਿਬ ਸਭ ਦੇ ਸਾਹਮਣੇ ਆ ਉਹ ਸਭ ਤੇ ਇੱਕੋ ਹੀ ਤਰ੍ਹਾਂ ਦਾ ਉਹਨਾਂ ਦਾ ਹੱਥ ਹੈ ਰੁੱਖਾ ਹੈ ਇਹ ਸ਼੍ਰੋਮਣੀ ਕਮੇਟੀ ਨੂੰ ਗਲਤਕਾਰ ਕਰ ਉਹ ਵੀ ਤਾੜਨਾ ਕਰਨਗੇ ਸਮੇਂ-ਸਮੇਂ ਤੇ ਉਹੀ ਹੈ ਪਿਛਲੇ ਸਮੇਂ 'ਚ ਵੇਖਿਆ ਕਿ ਅੰਤਰ ਕਮੇਟੀਆਂ ਪ੍ਰਧਾਨ ਸ਼੍ਰੋਮਣੀ ਕਮੇਟੀ ਤੇ ਸਮੁੱਚੀ ਅੰਤਰ ਕਮੇਟੀਆਂ ਫਸੀਲ ਤੇ ਖੜ ਕੇ ਤੁਹਾਡੇ ਸਾਹਮਣੇ ਸੇਵਾ ਲੱਗਿਆ ਤੁਸੀਂ ਲਏ ਵੇਖਿਆ ਜੇ ਕਿਤੇ ਕਿ ਤਾਹੀ ਹੋਈ ਹੈ ਜੇ ਕੋਈ ਕੋਈ ਵੀ ਧਾਰਮਿਕ ਆਗੂ ਕਰੂਗਾ ਤੇ ਅਕਾਲ ਤਖਸਾਲ ਸਮਰਾਤਾ ਹਰ ਇੱਕ ਨੂੰ ਸੇਵਾ ਦੇਵੇ ਬੀਤੇ ਕੱਲ ਜੋ ਬੈਗ ਲੈ ਕੇ ਆਏ ਨੇ ਉਹ ਕਿਹਾ ਕਿ ਦਸਤਾਵੇਜ਼ ਨਹੀਂ ਉਹ ਕਿਹਾ ਜਾ ਰਿਹਾ ਕਿ ਐਸੇ ਪੀਸੀ ਦਿਨਵਾਸ ਮਧਿਆ ਕੁੰਡਲੀਆਂ ਨੇ ਕਿੰਨੀ ਜਾਇਦਾਦ ਹੈ ਕਿੰਨਾ ਵੇਰ ਵਾ ਹੈ ਸਾਰਾ ਦੇ ਕੇ ਗਏ ਮੈਂ ਸਮਝਦਾ ਇਹ ਸਿੰਘ ਸਾਹਿਬ ਜੀਆਂ ਕੋਲੇ ਆਏ ਆ ਉਹਨਾਂ ਨੇ ਸਿੰਘ ਸਾਹਿਬ ਜੀਆਂ ਨੇ ਤੁਸੀਂ ਵੇਖੀ ਉਹਨਾਂ ਨੇ ਕਹਿੰਦਾ ਸੀ ਮੇਰੇ ਪੀਏ ਨੂੰ ਪੜਾ ਜਾ ਭਾਈ ਤੇ ਅਸੀਂ ਪੜਤਾਲ ਕਰ ਲਾਂਗੇ ਸਿੰਘ ਸਾਹਿਬ ਨੇ ਇਹ ਚਲੋ ਬੜੱਪਣ ਸਿੰਘ ਸਾਹਿਬ ਦਾ ਨਹੀਂ ਕਿਦੇ ਇਹਦਾ ਪਿਰਤ ਭੇਜੋ ਜੇ ਸਰਕਾਰਾਂ ਗਵਰਨਮੈਂਟਾਂ ਕਿਸੇ ਵੀ ਅਫਸਰ ਨੂੰ ਅਧਿਕਾਰੀ ਨੂੰ ਤਲਬ ਕਰਿਆ ਕਰਨਗੀਆਂ ਸੰਮਣ ਕਰਿਆ ਕਰਨਗੀਆਂ ਬੁਲਾਇਆ ਕਰਨਗੀਆਂ ਉਹ ਅਧਿਕਾਰੀ ਕੀ ਕਰਿਆ ਕਰੂ ਸਰਕਾਰਾਂ ਦੇ ਆ ਇਹ ਤਾਂ 23000 ਲੈ ਕੇ ਆ 60000 ਪੰਨਾ ਲੈ ਕੇ ਆਏ ਤੁਸੀਂ ਸਰਕਾਰ ਦੇ ਖਿਲਾਫ ਰਪੋਰਟਾਂ ਦਾ ਅਰਜ਼ੀਆਂ ਦਾ ਉਹ ਲੈ ਕੇ ਆ ਕੇ ਮੂਹਰੇ ਧਰਦਿਆ ਕਰੂਗਾ ਇਹ ਕਿਦੇ ਹੈ ਫਿਰ ਤਾ ਚਲੋ ਜੀ ਉਹ ਲੈ ਕੇ ਆਏ ਆ ਤਾਂ ਸਿੰਘ ਸਾਹਿਬ ਦਾ ਅਧਿਕਾਰ ਹੈ ਉਹ ਤਾਂ ਸਿੰਘ ਸਾਹਿਬ ਦਾ ਬੜੱਪਣ ਹੈ ਕਿ ਉਹਨਾਂ ਨੇ ਕਹਿਤਾ ਵੀ ਸਾਡੇ ਪੀਏ ਨੂੰ ਫੜਾ ਜਾ ਭਾਈ ਅਸੀਂ ਵੇਖ ਲਾਂਗੇ ਇਹ ਬੜੱਪਣ ਹੈ ਹੀ ਤਾਂ ਆਮ ਅਦਾਲਤਾਂ ਤੇ ਗੁਰੂ ਦੇ ਤਖਤ ਦਾ ਬੜੱਪਣ ਹੈ ਤੇ ਨਹੀਂ ਤੁਸੀਂ ਵੇਖੋ ਵੀ ਕਿਸੇ ਨੂੰ ਸੰਮਨ ਕੀਤਾ ਹੋਵੇ ਅਦਾਲਤ ਨੇ ਕੋਰਟ ਨੇ ਬੁਲਾਇਆ ਹੋਵੇ ਕਿਸੇ ਅਫੀਸਰ ਨੇ ਵੀ ਬੁਲਾਇਆ ਹੋਵੇ ਤੇ ਉਹ ਜਿਹੜਾ ਮੁਰਜ਼ਮ ਹੈ ਮੂਰਲਾ ਤੇ ਉਹ ਵੱਡਾ ਉਸੇ ਮਹਿਕਮੇ ਖਿਲਾਫ ਜਾਂ ਸਰਕਾਰ ਖਿਲਾਫ ਪੁਲੰਦਾ ਇਕੱਠਾ ਕਰਕੇ ਲੈ ਜੀ ਵੀ ਨਹੀਂ ਜੀ ਤੁਹਾਡੇ ਤਾਂ ਬਹੁਤ ਨਕਾਮੀ ਤੁਸੀਂ ਇਹ ਦੀ ਪੜਤਾਲ ਕਰੋ ਇਹ ਕਿਤੇ ਹੋਇਆ ਪਰ ਨਹੀਂ ਮੈਂ ਸਮਝੇ ਗੁਰੂ ਦਾ ਤਖਤ ਹੈ ਸਿੰਘ ਸਾਹਿਬ ਪਰਤਾਲ ਕਰਨਗੇ ਇਹ ਪਾਰਦਾਸਤਾ ਇਹ ਕਿਸੇ ਕੋਲੇ ਲੋਕੀ ਸਿਪੀ ਸੰਸਥਾ ਨਹੀਂ ਇਹ ਕੌਮ ਦੀ ਪੰਥ ਦੀ ਸੰਸਥਾ ਇੱਕ ਇੱਕ ਜਿਤਾਇਓ ਕਿਹਾ ਨਾ ਵੀ ਤੁਸੀਂ ਆ 2 ਰੁਪਈਆ ਦਾ ਗੱਜਟ ਮੈਂ ਸਮਝਦਾ ਆ ਰੌਲੇ ਚ ਤਾਂ ਗੱਲ ਵੀ ਨਿਕਲਦੀ ਐ ਆ ਰੌਲੇ ਦੇ ਵਿੱਚ ਇੱਕ ਗੱਲ ਇਹ ਵੀ ਨਿਕਲਦੀ ਐ ਕੂਰਾ ਪੰਥ ਕੌਮ ਪੰਥ ਦੁਨੀਆ ਚ ਬੈਠਾ ਸਿੱਖ ਗੁਰਦੁਆਰਾ ਗੱਜਟ ਲਵਾਵੇ ਤਾਂ ਕਿ ਪਤਾ ਲੱਗੇ ਹਰ ਇੱਕ ਮਹੀਨੇ ਦਾ ਲੇਖਾ ਜੋਖਾ ਕਿ ਜੋ ਗੋਲਕ ਦੇ ਵਿੱਚ ਦਸਵੰਦ ਦਉਂਦਾ ਤੇ ਉਹ ਨਿਕਲਦਾ ਰਿਕ ਨੂੰ ਹਸਾ ਪਤਾ ਲੱਗੇ ਅਹੀਂ ਸਾਲ ਦਾ ਬਜਟ ਉਹਨਾਂ ਬਜਟ ਦੇ ਕਾਪੀ ਮੰਗਿਆ ਕਰਨ ਉਹ ਵੀ ਦਿੰਦਾ ਕਰਨ ਗਾ ਲਿਖਤੀ ਦੇਖੋ ਜਿਹੜੇ ਜਿਹੜੇ ਸੇਮ ਤੋਂ ਜਿਹੜਾ ਸਿਕਿਉਰਟੀ ਅੰਦਰ ਗਈ ਹੈ ਕਾਫੀ ਜਨੇ ਵਿੱਚ ਕੋਕੀਆਂ ਪਾਕੀ ਗਏ ਉਹ ਮੰਦ ਮੰਦ ਭਾਂਗਾ ਜੀ ਉਹ ਸਿੰਘ ਸਾਹਿਬ ਵੀ ਕਾਇਤੇ ਕਾਰਵਾਈ ਕਰ ਸਕਦੇ ਐ ਨਹੀਂ ਕਰਨਾ ਚਾਹੀਦਾ ਤਾਈਆਂ ਤੱਕਿਆ ਵੀ ਤੁਸੀਂ ਨਹੀਂ ਸਰਕਾਰਾਂ ਵਾਲੇ ਲੋਕ ਨਹੀਂ ਮर्याਦਾ ਰੱਖ ਸਕਦੇ ਸੋ ਦਾ ਅਧਿਕਾਰ ਖੇਤਰ ਹੋਰ ਹੈ ਕੱਲ ਤੁਸੀਂ ਵੇਖਿਆ ਕਿੰਡੀ ਵੱਡੀ ਸਕੋਰਟੀ ਸਕੋਰਟੀ ਦੇ ਵਿੱਚ ਟੋਪੀਆਂ ਵਾਲਾ ਵੀ ਆਇਆ ਜੋ ਸੰਗਤਾਂ ਨੇ ਆ ਆ ਪੀ ਸੰਗਤਾਂ ਸਮਝਦੀਆਂ ਸੰਗਤਾਂ ਵੇਖਦੀਆਂ ਇੱਕ ਪਾਸੇ ਜੇ ਕੋਈ ਧਾਰਮਿਕ ਸ਼ਖਸੀਅਤ ਜਾਂ ਖਾਲਸਾ ਪੰਥ ਦੇ ਨਮਾਇੰਦੇ ਸੇਵਾਦਾਰ ਉਹ ਆਉਂਦੇ ਆ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਐਵੇਂ ਹੀ ਵੱਡੀਆਂ ਗੱਲਾਂ ਕੀ ਨੰਗੇ ਪੈਰੀ ਨੰਗੇ ਪੈਰੀ ਤੁਸੀਂ ਕਿਤੇ ਕੋਈ ਵੇਖੇ ਵੀ ਤੇ ਜੁੱਤੀਆਂ ਪਾ ਕੇ ਆਉਂਦਾ ਹਰ ਇੱਕ ਇਨਸਾਨ ਹੀ ਨੰਗੇ ਪੈਰੀ ਆਉਂਦਾਗਾ ਹਰ ਇੱਕ ਨਿਮਾਣਾ ਸਿੱਖ ਬਣ ਕੇ ਆਉਂਦਾ ਚਲੋ ਮੈਂ ਸਮਝਦਾ ਦੇਰ ਹੈ ਦਰਸਤਾ ਹੈ ਚੰਗੀ ਗੱਲ ਹੋ ਕੱਲ ਜਦੋਂ ਸਿੰਘ ਸਾਹਿਬ ਨੂੰ ਮਿਲ ਕੇ ਗਏ ਆ ਉਸ ਤੋਂ ਬਾਅਦ ਜੋ ਰੱਖ ਮੁੱਖ ਮੰਤਰੀ ਸਾਹਿਬ ਦਾ ਇਹ ਤੋਂ ਇਹ ਹੈ ਕਿ ਸਾਡੇ ਗੁਰੂ ਦਾ ਤਖਤ ਕਲਾ ਵਰਟਾਉਂਦਾ ਇੱਥੇ ਵੱਡੇ ਵੱਡੇ ਹੰਕਾਰੀ ਪੁਰਸ ਆਏ ਆ ਪਰ ਇਸ ਤਖਤ ਤੇ ਦਰਸ਼ਨ ਕਰਕੇ ਤੇ ਇਸ ਤਖਤ ਦੇ ਸੇਵਾਦਾਰ ਆਗੂ ਸਿੰਘ ਸਾਹਿਬਾਨ ਦੇ ਬਚਨ ਪ੍ਰਵਚਨ ਸੁਣ ਕੇ ਉਹ ਜੇ ਨਿਮਨ ਹੋ ਕੇ ਗਏ ਦੋ ਆਪ ਵੇਖਦੇ ਆ ਕੋਈ ਮੈਂ ਇਹ ਨਹੀਂ ਆਪਣੇ ਵੱਲੋਂ ਮੈਂ ਕਹੇ ਜਿਆਂ ਕਿ ਜੇ ਮੈਂ ਦੂਸ਼ਣ ਬਾਜੀ ਬਿਆਨ ਬਾਜੀ ਕਰੂੰਗਾ ਦੁਨੀਆ ਤਾਂ ਵੇਖਦੀ ਆ ਪਰ ਇਹ ਬਰਕਰਾਰ ਕਿੰਨਾ ਚਿਰ ਰਹਿੰਦਾ ਬਰਕਰਾਰ ਤੁਸੀਂ ਕਿੰਨੇ ਚਿਰ ਰਹੇ ਨੇ ਹੋ ਜੇ ਉਹੀ ਸੱਤਾ ਦਾ ਪਾਵਰ ਦਾ ਨਸ਼ਾ ਪਰ ਕੱਲ ਮੈਨੂੰ ਕਿਉਂਕਿ ਜਦੋਂ ਨਾ ਇਨਸਾਨ ਕੱਲ ਚਲੋ ਸਿੰਘ ਸਾਹਿਬ ਦਾ ਬੜਪਣ ਹੈ ਜੇ ਨਾਲ ਉਹਨਾਂ ਦੇ ਕੋਈ ਪੀਏ ਵਗੈਰਾ ਅੰਦਰ ਬਣਦੀਏ ਤਾਂ ਹੋ ਪਰ ਜਦੋਂ ਕੱਲਾ ਸਿੰਘ ਸਾਹਿਬ ਸਾਹਮਣੇ ਬੈਠੇ ਆ ਨਾ ਤਾਂ ਉਹਨੂੰ ਕਿਤੇ ਨਾ ਕਿਤੇ ਮਹਿਸੂਸ ਹੋਇਆ ਵੀ ਮੈਂ ਵੀ ਕੱਲਾ ਹੋਣਾ ਇਹ ਨਹੀਂ ਆ ਬਲਾਮ ਲੱਜਕਰ ਸਾਰੀ ਉਮਰ ਨਹੀਂ ਰਹਿੰਦੇ ਕਿਸੇ ਨਾਲ ਨਹੀਂ ਰਹੇ ਆਪਾਂ ਵੇਖਿਆ ਕਿਸੇ ਨਾਮ ਲਾਉ ਲੱਜ ਕਰਨੀ ਉਹਨੇ ਇਕੱਲੇ ਵੀ ਕਿਤੇ ਬੈਠਣਾ ਕੱਲ ਵੇਖਿਆ ਕਿ ਸਿੰਘ ਸਾਹਿਬਾਂ ਸਾਹਮਣੇ ਉਹ ਕੱਲਾ ਬੈਠਿਆ ਨਾ ਉਹਨੇ ਅੰਦਰ ਚਾਤੀ ਵੀ ਮਾਰੀ ਹੋਊ ਕਿਤੇ ਜੀ ਮੈਂ ਕਿਤੇ ਇਕੱਲਾ ਬੈਠਣਾਗਾ ਇਹ ਜ਼ਰੂਰੀ ਨਹੀਂ ਲਾਮ ਲਛੀ ਮੇਰੇ ਨਾਲ ਰਹਿਣਾ ਉਹ ਬੁਈ ਵੇਖਦੇ ਨਿਮਰਤਾ ਆਉਂਦੀ ਕਿ ਮੈਂ ਚੰਗੀ ਗੱਲਾਂ ਜੀ ਨਿਮਰਤਾ ਰੱਖਣਗੇ ਤੇ ਜੋ ਲੋਕਾਂ ਨਾਲ ਵਾਅਦੇ ਕੀਤੇ ਪੂਰੇ ਕਰਨ 8 ਮਹੀਨੇ ਉਹਨੇ ਕੋਲੇ ਪਏ ਮੈਂ ਸਮਝਿਆ ਇੱਥੋਂ ਤਾਂ ਬਖਸ਼ਿਸ਼ ਹੀ ਹੁੰਦੀ ਹੈ ਗੁਰੂ ਬੋਲੇ ਤਾਂ ਤੇ ਪਰ ਜੇ ਹੰਕਾਰ ਸੱਤਾ ਦੇ ਨਸ਼ੇ ਦੇ ਵਿੱਚ ਵੱਡੇ ਬੋਲ ਬੋਲੋਗੇ ਤਾਂ ਕੱਲ ਰਾਜਾ ਸਾਹਿਬ ਦੀ ਸੰਗਤ ਨੇ ਤੇ ਕਮੇਟੀ ਨੇ ਸਾਰਿਆਂ ਨੇ ਦਾਸੀ ਨੇਤਾ ਤੇ ਭਵਿੱਖ ਦੇ ਵਿੱਚ ਤੁਸੀਂ ਮੈਂ ਹੈਰਾਨ ਆ ਉਹੀ ਗੱਲ ਮੈਂ ਇੱਕ ਕੌੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਜੇ ਆਪਾਂ ਇਹ ਜੇ ਲੋਕਾਂ ਨੂੰ ਲੈ ਕੇ ਆਉਣੇ ਆ ਅੱਗੇ ਤਾਂ ਵੀ ਕਿ ਲੋ ਕੀ ਮੰਗਦੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਕੋਈ ਰਜਿਸਟ੍ਰੇਸ਼ਨ ਨਹੀਂ ਦੇ ਇਹਨਾਂ ਨੂੰ ਕਿੱਦ ਕਿੱਦੇ ਆਪਾਂ ਸੁਣਿਆ ਕੋਈ ਆਧਾਰ ਕਾਰਡ ਬਣੇ ਹੁਣ ਜਾਂ ਕਿਤੇ ਕੋਈ ਰਜਿਸਟ੍ਰੇਸ਼ਨ ਹੋਵੇ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਗੰਸਾ ਮਾਰੇ ਸਤਖੰਡ ਸਾਹਿਬ ਦੇ ਵਿੱਚ ਬਰਾਜਮਾਨ ਹੁੰਦੇ ਆ ਹੋਰ ਦੁਬਾਰਾ ਸਾਹਿਬ ਦੇ ਵਿੱਚ ਹੁੰਦੇ ਆ ਜੁਗਾ ਜਗੰਤਰਾਂ ਤੋਂ ਸੰਗਤ ਮੰਨਦੀ ਆਉਂਦੀ ਆ ਗੁਰੂ ਗੰਸਾ ਸਾਹਿਬ ਨੂੰ ਤੇ ਉਸ ਨਮਨ ਹੁੰਦੇ ਆ ਉਹਦਾ ਰਿਕਾਰਡ ਚੈੱਕ ਕਰਨਾ ਜਾਂ ਕੱਲ ਰਾਤ ਸਭ ਦੀ ਸੰਗਤ ਤੋਂ ਪਤਾ ਲੱਗਿਆ ਨਾ ਕਮੇਟੀ ਤੋਂ ਕਿ ਜਿਹੜੀ ਜਿਹੜੀ ਇਹ ਬਣੀ ਸੈਟ ਉਹ ਅੰਦਰ ਜਾ ਕੇ ਵੀ ਚੈਕਿੰਗ ਕਰਕੇ ਆਈ ਹੈ ਕਿੰਨੀ ਮੰਤ ਭਗਾ ਤੁਹਾਡਾ ਮੁੱਖ ਮੰਤਰੀ ਤੁਹਾਡਾ ਸੂਬੇ ਦਾ ਲੰਬਰਦਾਰ ਉਹਨੇ ਫੋਰਸਾਂ ਭੇਜ ਕੇ ਤੁਹਾਡੀਆਂ ਸਤਖੰਡ ਸਾਹਿਬ ਦੀ ਤਲਾਸ਼ੀਆਂ ਰਣੀਆਂ ਸ਼ੁਰੂ ਕਰਤੀਆਂ ਇਹ ਸੋਚ ਕੇ ਬਣਾਏ ਸੀ ਆਪਾਂ ਵੀ ਸਾਡੀਆਂ ਸਤਿਕਾਰਾਂ ਸਾਡੇ ਤਲਾਸ਼ੀਆਂ ਕਰਨਗੇ ਸਾਡੀਆਂ ਸੰਪਰਦਾਮਾਂ ਇਤਕਾਂ ਦੇ ਅੰਦਰ ਤਲਾਸ਼ੀਆਂ ਕਰਨਗੇ ਸਾਡੀਆਂ ਟਕਸਾਲਾਂ ਦੀਆਂ ਤਲਾਸ਼ੀਆਂ ਕਰਨਗੇ ਸਾਡੇ ਦਲ ਪੰਥਾਂ ਦੀਆਂ ਤਲਾਸ਼ੀਆਂ ਕਰਨਗੇ ਇਸ ਕਰਕੇ ਬਣਾਇਆ ਤੇ ਜਿਹੜੇ ਕੰਮ ਹੈ ਵੀ ਨਸ਼ਾ ਰੋਕੋ ਗੈਂਸਟਾਂ ਨੂੰ ਰੋਕੋ ਪੰਜਾਬ ਦੇ ਲੋਕਾਂ ਨੂੰ ਪੀ ਸ਼ਾਂਤੀ ਦਿਓ ਉਹ ਕਰਨੀ ਨੇ ਸੋ ਉਧਰ ਧਿਆਨ ਦੇਣਾ ਚਾਹੀਦਾ ਇਹੀ ਕਹਾਂਗੇ ਤੇ ਜੇ ਮੈਂ ਸਮਝਦਾ ਪੰਥ ਕੌਮ ਨਾਲ ਪੰਗਾ ਲੈਣਗੇ ਤਾਂ ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਵੱਡੇ ਵੱਡੇ ਢਾੜ ਵੀ ਇੱਥੇ ਚੜ੍ਹ ਕੇ ਮੁਗਲ ਵੀ ਆਏ ਸੀ ਇੱਥੇ ਅੰਗਰੇਜ਼ ਵੀ ਆਏ ਸੀ ਤੇ ਇਥੋਂ ਦੇ ਅੱਜ ਦੇ ਹਗੋਰਾਨ ਵੀ ਦਿੱਲੀ ਦੇ 84 ਦੇ ਵਿੱਚ ਤੁਸੀਂ ਵੇਖਿਆ ਚੜ ਕੇ ਆਏ ਆ ਪਰ ਖਾਲਸਾ ਪੰਥ ਨੇ ਮੂੰਹ ਤੋੜ ਮਾ ਜਵਾਬ ਦਿੱਤਾ ਸੰਗਤ ਦੇਸਾਂ ਬੀ ਸੰਗਤ ਸਮਝਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਸੰਸਥਾ ਇਹ ਕਿਸੇ ਦੀ ਨਿੱਜੀ ਜ਼ਮੀਰ ਜਾਇਦਾਦ ਨਹੀਂ ਇਹ ਪੰਥ ਦੀ ਹੈ ਕੌਮ ਦੀ ਇੱਕ ਵਿਰਾਸਤ ਹੈ ਜਿੰਨਾ ਇਸ ਦੀ ਆਪਾਂ ਪਹਿਰੇਦਾਰੀ ਚੌਂਕੀਦਾਰੀ ਕਰਾਂਗੇ ਵਧੀਆ ਰਾਂਗੇ ਨਹੀਂ ਸਰਕਾਰਾਂ ਤਾਂ ਉਹ ਹਜੂਰ ਸਾਹਿਬ ਤੋਂ ਨਦੇੜ ਤੋਂ ਲੱਗੀਆਂ ਹਜੂਰ ਸਾਹਿਬ ਪਟਨਾ ਸਾਹਿਬ ਦਿੱਲੀ ਹਰਿਆਣੇ ਤੱਕ ਆ ਗਈਆਂ ਸੰਭੂ ਬਾਰਡਰ ਤੱਕ ਪਹੁੰਚ ਗਈਆਂ ਹੁਣ ਕੱਲ ਨੂੰ ਇੱਥੇ ਵੀ ਬੜਨੀਆਂ ਕੋਸ਼ਿਸ਼ਾਂ ਕਰਦੀਆਂ ਸੀ ਮੈਂ ਸਮਝਦਾ Sımartmak seyir usta bile yok mu?